ਸਵਾਗਤ ਹੈ ਜੀ। ਅੱਜ ਆਪਾਂ ਇੱਕ ਬੜੇ ਹੀ ਬੁਨਿਆਦੀ ਮਸਲੇ ਤੇ ਗੱਲ ਕਰਾਂਗੇ, ਹੱਡੀਆਂ ਦੀ ਸਿਹਤ ਤੇ ਕੈਲਸ਼ੀਅਮ ਦਾ ਕੀ ਰੋਲ ਹੈ। ਸਾਨੂੰ ਨਾ ਇੱਕ ਸਰੋਤ ਮਿਲਿਆ ਜਿਸ ਦਾ ਸਿਰਲੇਖ ਹੈ ਕੈਲਸ਼ੀਅਮ ਅਤੇ ਹੱਡੀਆਂ ਦੀ ਸਿਹਤ, ਕੀ ਖਾਈਏ ਕੀ ਨਾ ਖਾਈਏ। ਤੇ ਆਪਣਾ ਮਕਸਦ ਹੈ ਇਸ 'ਚ ਸਮਝਣਾ ਕਿ ਸਾਡੀਆਂ ਕਿਹੜੀਆਂ ਆਦਤਾਂ, ਜਿਨ੍ਹਾਂ ਦਾ ਸਾਨੂੰ ਸ਼ਾਇਦ ਮਤਲਬ ਪਤਾ ਵੀ ਨਾ ਹੋਵੇ, ਸਾਡੇ ਕੈਲਸ਼ੀਅਮ ਨੂੰ ਘਟਾ ਰਹੀਆਂ ਨੇ। ਚਲੋ ਫਿਰ ਦੇਖਦੇ ਹਾਂ ਇਸ ਵਿੱਚ ਕੀ ਗੱਲਾਂ ਨੇ।
ਹਾਂਜੀ, ਬਿਲਕੁਲ। ਦੇਖੋ, ਕੈਲਸ਼ੀਅਮ ਤਾਂ ਸਰੀਰ ਦਾ ਇੱਕ ਤਰ੍ਹਾਂ ਨਾਲ ਢਾਂਚਾ ਹੀ ਹੈ, ਹੱਡੀਆਂ ਨੂੰ ਮਜ਼ਬੂਤ ਰੱਖਦਾ। ਤੇ ਉਮਰ ਨਾਲ ਤਾਂ ਇਹ ਘਟਦਾ ਹੀ ਹੈ, ਉਹ ਤਾਂ ਕੁਦਰਤੀ ਹੈ, ਇਸ ਲਈ ਸਾਨੂੰ ਬਾਹਰੋਂ ਲੈਣਾ ਪੈਂਦਾ ਹੈ। ਪਰ ਹਾਂ, ਜਿਵੇਂ ਤੁਸੀਂ ਕਿਹਾ, ਕਈ ਵਾਰ ਅਸੀਂ ਅਣਜਾਣੇ 'ਚ ਹੀ ਕੁਝ ਇਹੋ ਜਿਹਾ ਕਰਦੇ ਹਾਂ ਜਿਸ ਨਾਲ ਸਰੀਰ 'ਚੋਂ ਕੈਲਸ਼ੀਅਮ ਹੋਰ ਘਟਣ ਲੱਗ ਜਾਂਦਾ।
ਤੇ ਇਸ ਸਰੋਤ 'ਚ ਨਾ ਸਭ ਤੋਂ ਪਹਿਲੀ ਗੱਲ ਜਿਸ ਤੇ ਜ਼ੋਰ ਦਿੱਤਾ ਗਿਆ, ਉਹ ਹੈ ਬਨਾਵਟੀ ਮਿੱਠਾ। ਮਤਲਬ ਜਿਵੇਂ ਆਪਣੀਆਂ ਮਠਿਆਈਆਂ ਹੋ ਗਈਆਂ, ਰਸਗੁੱਲੇ, ਗੁਲਾਬ ਜਾਮੁਨ ਜਾਂ ਫਿਰ ਉਹ ਕੀ ਕਹਿੰਦੇ ਆ ਕੋਲਡ ਡਰਿੰਕਸ, ਜਿਨ੍ਹਾਂ 'ਚ ਬਹੁਤ ਚੀਨੀ ਹੁੰਦੀ।
ਹਾਂ, ਇਹ ਗੱਲ ਸੱਚੀ ਬਹੁਤ ਅਹਿਮ ਹੈ। ਇਹ ਸਰੋਤ ਕਹਿੰਦਾ ਹੈ ਕਿ ਬਹੁਤ ਜ਼ਿਆਦਾ ਮਿੱਠਾ, ਖਾਸ ਕਰਕੇ ਬਨਾਵਟੀ, ਹੌਲੀ-ਹੌਲੀ ਹੱਡੀਆਂ ਨੂੰ ਖੋਖਲਾ ਕਰਦਾ ਹੈ। ਇੱਕ ਤਰ੍ਹਾਂ ਨਾਲ ਕੈਲਸ਼ੀਅਮ ਨੂੰ ਸਰੀਰ ਚੋਂ ਬਾਹਰ ਕੱਢਦਾ ਹੈ। ਤੇ ਇਸ ਦਾ ਹੱਲ ਵੀ ਦੱਸਿਆ ਹੈ, ਕੁਦਰਤੀ ਮਿੱਠਾ, ਜਿਵੇਂ ਫਲ ਹੋ ਗਏ, ਸੇਬ, ਕੇਲਾ, ਪਪੀਤਾ, ਅੰਬ, ਜਿਨ੍ਹਾਂ 'ਚ ਰੱਬ ਨੇ ਮਿਠਾਸ ਪਾਈ ਹੈ।
ਅੱਛਾ, ਤਾਂ ਮਿੱਠੇ ਤੋਂ ਬਾਅਦ ਦੂਜਾ ਨੰਬਰ ਆਉਂਦਾ ਹੈ ਨਮਕ ਦਾ। ਜ਼ਿਆਦਾ ਨਮਕ, ਖਾਸ ਕਰਕੇ ਜਿਹੜਾ ਆਇਓਡੀਨ ਵਾਲਾ ਜਾਂ ਉਹ ਪ੍ਰੋਸੈਸ ਨਮਕ ਹੁੰਦਾ। ਇਹ ਥੋੜਾ ਹੈਰਾਨੀ ਵਾਲਾ ਲੱਗਿਆ ਕਿਉਂਕਿ ਆਇਓਡੀਨ ਵਾਲਾ ਨਮਕ ਤਾਂ
ਹਾਂਜੀ, ਆਮ ਤੌਰ ਤੇ ਚੰਗਾ ਸਮਝਿਆ ਜਾਂਦਾ ਹੈ, ਪਰ ਦੇਖੋ, ਇਸ ਸਰੋਤ ਦਾ ਕਹਿਣਾ ਹੈ ਕਿ ਲੋੜ ਤੋਂ ਵੱਧ ਨਮਕ ਤੇ ਖਾਸ ਕਰਕੇ ਪ੍ਰੋਸੈਸ ਕੀਤਾ ਹੋਇਆ ਹੱਡੀਆਂ ਨੂੰ ਕਮਜ਼ੋਰ ਕਰ ਸਕਦਾ ਹੈ। ਸ਼ਾਇਦ ਇਸ ਦਾ ਕਾਰਨ ਇਹ ਹੈ ਕਿ ਵੱਧ ਨਮਕ ਨਾਲ ਸਰੀਰ ਪਿਸ਼ਾਬ ਰਾਹੀਂ ਜ਼ਿਆਦਾ ਕੈਲਸ਼ੀਅਮ ਬਾਹਰ ਕੱਢਦਾ। ਤੇ ਆਇਓਡੀਨ ਦੀ ਗੱਲ, ਸਰੋਤ ਕਹਿੰਦਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਲੋੜ ਨਹੀਂ, ਇਹ ਤਾਂ ਪਿਆਜ਼, ਲਸਣ, ਟਮਾਟਰ ਵਰਗੀਆਂ ਚੀਜ਼ਾਂ 'ਚ ਹੁੰਦਾ ਹੀ ਹੈ। ਤਾਂ ਇਸ ਲਈ ਉਹ ਸਲਾਹ ਦਿੰਦੇ ਨੇ ਕਿ ਸਮੁੰਦਰੀ ਜਾਂ ਪ੍ਰੋਸੈਸ ਨਮਕ ਦੀ ਥਾਂ ਤੇ ਸੇਂਧਾ ਨਮਕ, ਜਿਹਨੂੰ ਰੌਕ ਸਾਲਟ ਕਹਿੰਦੇ ਆ, ਉਹ ਵਰਤੋ।
ਠੀਕ ਹੈ, ਤਾਂ ਮਿੱਠਾ ਤੇ ਨਮਕ ਹੋ ਗਏ, ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਅੱਗੇ ਤਿੰਨ ਹੋਰ ਚੀਜ਼ਾਂ ਤੋਂ ਬਚਣ ਲਈ ਕਿਹਾ ਗਿਆ: ਸੋਡਾ, ਜ਼ਿਆਦਾ ਸ਼ਰਾਬ ਤੇ ਬਹੁਤੀ ਕੌਫੀ, ਮਤਲਬ ਕੈਫੀਨ। ਸੋਡਾ ਤਾਂ ਮਤਲਬ ਅੱਜਕੱਲ ਬਹੁਤ ਹੀ ਆਮ ਹੈ।
ਬਿਲਕੁਲ। ਸਰੋਤ ਦੇ ਮੁਤਾਬਿਕ ਸੋਡਾ ਭਾਵੇਂ ਕੱਲਾ ਪੀਓ ਜਾਂ ਕਿਸੇ ਡਰਿੰਕ 'ਚ ਮਿਲਾ ਕੇ, ਤੇ ਜ਼ਿਆਦਾ ਸ਼ਰਾਬ, ਇਹ ਦੋਵੇਂ ਹੀ ਹੱਡੀਆਂ ਲਈ ਚੰਗੇ ਨੇ, ਕੈਲਸ਼ੀਅਮ ਦਾ ਨੁਕਸਾਨ ਕਰਦੇ ਨੇ। ਹੁਣ ਕੈਫੀਨ ਦੀ ਗੱਲ, ਇਹ ਥੋੜੀ ਦਿਲਚਸਪ ਹੈ।
ਹਾਂ, ਕੈਫੀਨ ਬਾਰੇ ਤੇ ਇਹ ਸੁਣਿਆ ਕਿ ਥਕਾਵਟ ਦੂਰ, ਕੰਮ 'ਚ ਮਦਦ, ਦਿਮਾਗ ਤੇਜ਼।
ਪਰ ਇਹ ਸਰੋਤ ਇਸ ਗੱਲ ਨੂੰ ਇੱਕ ਤਰ੍ਹਾਂ ਨਾਲ ਰੱਦ ਕਰਦਾ ਹੈ। ਇਹ ਕਹਿੰਦਾ ਹੈ ਕਿ ਕੈਫੀਨ ਅਸਲ 'ਚ ਕੋਈ ਕੰਮ ਕਰਨ ਦੀ ਤਾਕਤ ਜਾਂ ਦਿਮਾਗੀ ਤੇਜ਼ੀ ਨਹੀਂ ਵਧਾਉਂਦੀ। ਇਹ ਸਿਰਫ ਥਕਾਵਟ ਦੇ ਅਹਿਸਾਸ ਨੂੰ ਜਾਂ ਨੀਂਦ ਨੂੰ ਥੋੜੀ ਦੇਰ ਲਈ ਦਬਾ ਦਿੰਦੀ ਹੈ, ਇੱਕ ਆਦਤ ਵਾਂਗ। ਤੇ ਜ਼ਿਆਦਾ ਕੈਫੀਨ ਨਾਲ ਇੱਕ ਤਾਂ ਰਾਤ ਨੂੰ ਨੀਂਦ ਉੱਡ ਸਕਦੀ ਹੈ, ਨਾਲੇ ਇਹ ਸਰੀਰ 'ਚੋਂ ਕੈਲਸ਼ੀਅਮ ਵੀ ਘਟਾਉਂਦੀ ਹੈ। ਇੱਕ ਨਿਸ਼ਾਨੀ ਵੀ ਦੱਸੀ ਹੈ ਕਿ ਦੰਦ ਹੌਲੀ-ਹੌਲੀ ਪੀਲੇ ਹੋਣ ਲੱਗ ਜਾਂਦੇ ਨੇ, ਜਿਹੜਾ ਸ਼ਾਇਦ ਕੈਲਸ਼ੀਅਮ ਦੀ ਕਮੀ ਦਾ ਸੰਕੇਤ ਹੋਵੇ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ, ਇਸ ਸਰੋਤ ਮੁਤਾਬਿਕ ਪੰਜ ਚੀਜ਼ਾਂ ਹੋ ਗਈਆਂ ਜਿਨ੍ਹਾਂ ਤੋਂ ਬਚਣਾ ਚਾਹੀਦਾ ਹੈ ਕੈਲਸ਼ੀਅਮ ਬਚਾਉਣ ਲਈ: ਬਣਾਵਟੀ ਮਿੱਠਾ, ਜ਼ਿਆਦਾ ਪ੍ਰੋਸੈਸਡ ਨਮਕ, ਸੋਡਾ, ਜ਼ਿਆਦਾ ਸ਼ਰਾਬ ਤੇ ਜ਼ਿਆਦਾ ਕੌਫੀ। ਸੂਚੀ ਤਾਂ ਬਿਲਕੁਲ ਸਾਫ਼ ਹੈ।
ਸਹੀ ਗੱਲ ਹੈ। ਤੇ ਇਸ ਸਾਰੀ ਗੱਲਬਾਤ ਦਾ ਅਸਲ ਮਤਲਬ, ਮੈਨੂੰ ਲੱਗਦਾ ਹੈ, ਇਹ ਸਮਝਣਾ ਹੈ ਕਿ ਸਾਡੀਆਂ ਨਿੱਕੀਆਂ-ਨਿੱਕੀਆਂ ਖਾਣ-ਪੀਣ ਦੀਆਂ ਆਦਤਾਂ ਵੀ ਸਾਡੀ ਲੰਬੀ ਉਮਰ ਦੀ ਸਿਹਤ ਤੇ, ਖਾਸ ਕਰਕੇ ਹੱਡੀਆਂ ਦੀ ਮਜ਼ਬੂਤੀ ਤੇ ਕਿੰਨਾ ਵੱਡਾ ਅਸਰ ਪਾ ਸਕਦੀਆਂ ਨੇ। ਜਿਵੇਂ ਸਰੋਤ ਨੇ ਕਿਹਾ, ਕੁਦਰਤੀ ਚੀਜ਼ਾਂ ਵੱਲ ਮੁੜਨਾ, ਸਾਦਾ ਖਾਣਾ-ਪੀਣਾ ਇਹ ਇੱਕ ਚੰਗਾ ਕਦਮ ਹੋ ਸਕਦਾ ਹੈ।
ਬਿਲਕੁਲ, ਤੇ ਇਹ ਸੋਚਣ ਵਾਲੀ ਗੱਲ ਵੀ ਹੈ ਕਿ ਹੋਰ ਕਿਹੜੀਆਂ ਆਮ ਆਦਤਾਂ ਜਾਂ ਖਾਣ ਵਾਲੀਆਂ ਚੀਜ਼ਾਂ ਹੋ ਸਕਦੀਆਂ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਕਿ ਉਹ ਸਾਡੇ ਤੇ ਕੀ ਅਸਰ ਪਾ ਰਹੀਆਂ ਨੇ। ਇਸ ਤੇ ਥੋੜਾ ਹੋਰ ਧਿਆਨ ਦੇਣਾ, ਖੋਜਣਾ ਲਾਭਦਾਇਕ ਹੋ ਸਕਦਾ ਹੈ। ਚਲੋ, ਅਗਲੀ ਵਾਰ ਫਿਰ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਨਾਲ।